ਪੰਜਾਬ ਦੀ ਸਿਆਸਤ 'ਚ ਵੱਡੀ ਹਲਚਲ ਦੇਖਣ ਨੂੰ ਮਿਲੀ ਹੈ। ਦਰਅਸਲ ਸ਼੍ਰੋਮਣੀ ਅਕਾਲੀ ਦਲ ਤੋਂ ਵੱਖ ਹੋਏ ਆਗੂ ਜਗਦੀਪ ਚੀਮਾ ਅੱਜ ਭਾਜਪਾ ਦੇ ਵਿੱਚ ਸ਼ਾਮਲ ਹੋਏ। ਉਹਨਾਂ ਨੂੰ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸਿੰਘ ਸੈਣੀ ਅਤੇ ਸੈਣੀ ਨੇ ਜਿਹੜਾ ਕਿ ਪਾਰਟੀ ਦੇ ਵਿੱਚ ਸ਼ਾਮਲ ਕਰਵਾਇਆ। ਇਸ ਮੌਕੇ ਤੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ, ਪੰਜਾਬ ਭਾਜਪਾ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਮੌਜੂਦ ਰਹੇ। ਦੱਸਣਯੋਗ ਹੈ ਕਿ ਅਕਾਲੀ ਦਲ ਨੇ ਬੀਤੇ ਦਿਨੀ ਜਗਦੀਪ ਸਿੰਘ ਚੀਮਾ ਨੂੰ ਪਾਰਟੀ ਤੋਂ ਬਾਹਰ ਦਾ ਰਸਤਾ ਇਸ ਲਈ ਦਿਖਾਇਆ ਗਿਆ ਸੀ ਕਿਉਂਕਿ ਪਾਰਟੀ ਵਿਰੋਧੀ ਗਤੀਵਿਧੀਆਂ ਦੇ ਜਿਹੜੇ ਕਿ ਉਹਨਾਂ ਦੇ ਉੱਤੇ ਦੋਸ਼ ਲੱਗੇ ਸਨ। ਇਸ ਤੋਂ ਬਾਅਦ ਹੁਣ ਜਗਦੀਪ ਸਿੰਘ ਚੀਮਾ ਭਾਜਪਾ ਦੇ ਵਿੱਚ ਸ਼ਾਮਲ ਹੋ ਗਏ ਨੇ। ਇਹ ਵੀ ਦੱਸ ਦਈਏ ਕਿ ਜਗਦੀਪ ਸਿੰਘ ਚੀਮਾ ਤਿੰਨ ਵਾਰ ਪੰਜਾਬ ਕੈਬਨਿਟ ਦੇ ਮੰਤਰੀ ਰਹਿ ਚੁੱਕੇ ਨੇ ਅਤੇ ਪੰਜਾਹ ਸਾਲ ਸ਼੍ਰੋਮਣੀ ਕਮੇਟੀ ਦੇ ਮੈਂਬਰ ਜਿਹੜੇ ਨੇ ਉਹ ਰਹਿ ਚੁੱਕੇ ਨੇ, ਇਹਨਾਂ ਦੇ ਪਰਿਵਾਰਕ ਮੈਂਬਰ। ਤਾਂ ਕਹਿ ਸਕਦੇ ਹਾਂ ਕਿ ਇੱਕ ਸੌ ਸਾਲ ਤੋਂ ਵੱਧ ਦਾ ਸਮਾਂ ਪਾਰਟੀ ਦੀ ਸੇਵਾ ਕਰਨ ਤੋਂ ਬਾਅਦ ਉਹਨਾਂ ਨੂੰ ਪਾਰਟੀ ਜਿਹੜੀ ਹੈ ਛੱਡੀ ਹੈ।
ਦਿਨਾਂ 'ਚ ਗੋ ਅਹੈਡ ਬਾਈ ਸਾਲ ਤੋਂ ਬਾਅਦ ਕਿਵੇਂ ਕਰ ਲਓਗੇ? ਲੋਕਾਂ ਦੇ ਮਨਾਂ 'ਚ ਬਰਗਾੜੀ, ਬਹਿਬਲ ਕਲਾਂ, ਇਹ ਸਾਰੀਆਂ ਗੱਲਾਂ ਸੀ, ਕਿਉਂਕਿ ਗੁਰੂ ਗ੍ਰੰਥ ਸਾਹਿਬ ਦੀ ਉੱਥੇ ਬੇਅਦਬੀ ਹੋਈ, ਪੱਤਰੇ ਨਾਲੀਆਂ 'ਚ ਰੋਏ ਗਏ, ਨਹੀਂ ਲੋਕਾਂ ਨੇ ਐਕਸੈਪਟ ਨਹੀਂ ਕੀਤਾ, ਬਹੁਤ ਬੁਰੀ ਤਰ੍ਹਾਂ ਹਾਰ ਦਾ ਸਾਹਮਣਾ ਪਿਆ। ਪਰ ਉਦੋਂ ਬਾਅਦ 'ਚ ਵੀ ਅੱਜ ਦੇਖ ਲਓ ਦੋ ਦਸੰਬਰ ਵਾਲਾ ਫੈਸਲਾ ਹੈ। ਸੋ ਅਜੇ ਵੀ ਮੈਂ ਅਪੀਲ ਕਰਦਾ ਪਾਰਟੀ ਪ੍ਰਧਾਨ ਨੂੰ, ਸਰਦਾਰ ਸੁਖਬੀਰ ਸਿੰਘ ਬਾਦਲ ਨੂੰ, ਵੀ ਪਾਰਟੀ ਨੂੰ ਆਪਾਂ ਜਿਸ ਮਕਸਦ ਲਈ ਆਪਣੇ ਬਜ਼ੁਰਗਾਂ ਨੇ ਬਣਾਇਆ ਸੀ ਉਹ 'ਤੇ ਆਪਾਂ ਪੂਰੇ ਉਤਰੀਏ ਔਰ ਪਾਰਟੀ ਨੂੰ ਟਾਈਮ ਦਿਓ, ਕੋਈ ਪ੍ਰਧਾਨ ਨਵਾਂ ਦਿਓ। ਪਾਰਟੀ ਦੇ ਵਿੱਚ ਪੰਜਾਹ ਵਾਰੀ ਚੀਜ਼ਾਂ ਡਿਸਕਸ ਹੋਈਆਂ, ਬੀਜੇਪੀ ਦੀਆਂ ਜਿਹੜੀਆਂ ਪਾਲਿਸੀਜ਼ ਨੇ ਇਹ ਵਧੀਆ ਲੱਗੀਆਂ। ਮੈਂ ਅਸ਼ਵਨੀ ਜੀ ਨੂੰ ਮਿਲਿਆ, ਬਿੱਟੂ ਜੀ ਨਾਲ ਲਗਾਤਾਰ ਸੰਪਰਕ ਚੱਲ ਰਿਹਾ ਸੀ ਪਿੱਛੋਂ ਕਾਫੀ ਦੇਰ ਤੋਂ, ਸੈਣੀ ਸਾਹਿਬ ਨਾਲ, ਸਰਾਂ ਸਾਹਿਬ ਬੈਠੇ ਨੇ, ਗਿੱਲ ਸਾਹਿਬ ਬੈਠੇ ਨੇ। ਮੈਨੂੰ ਯਾਦ ਹੈ ਜਿੱਧਰ ਗਿੱਲ ਸਾਹਿਬ ਨੇ ਜੁਆਇਨ ਕੀਤਾ, ਜਿਸ ਹਿਸਾਬ ਨਾਲ ਬੀਜੇਪੀ ਨੇ ਸਾਥ ਦਿੱਤਾ ਔਰ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜ੍ਹੇ ਆ, ਉਹ ਇੱਕ ਜਿਹੜਾ ਮੈਸੇਜ ਗਿਆ ਨਾ ਪੰਜਾਬ ਦੇ ਵਿੱਚ, ਉਹ ਬਹੁਤ।